ਪੰਜਾਬ 'ਚ ਚੀਨੀ ਵਾਲੀ ਚਾਹ ਕਿਵੇਂ ਆਈ ਤੇ ਇਹਨੇ ਸਿਹਤ ਉੱਤੇ ਕੀ ਅਸਰ ਪਾਇਆ, ਜਰੂਰ ਸੁਣਿਓ। ਪੁਰਾਣੇ ਸਮੇਂ 'ਚ ਪੰਜਾਬ ਦੇ ਪਿੰਡਾਂ 'ਚ ਕੋਈ ਚੀਨੀ ਵਾਲੀ ਚਾਹ ਨਹੀਂ ਸੀ। ਲੋਕ ਫਰਮੈਂਟਡ ਡਰਿੰਕਸ, ਲੱਸੀ, ਕਾਂਜੀ, ਛਾਜ ਤੇ ਸੱਤੂ ਪੀਂਦੇ ਸੀ। ਘਰ 'ਚ ਗੁੜ, ਸ਼ੱਕਰ ਜਾਂ ਪਲੇਨ ਦੁੱਧ ਹੁੰਦਾ ਸੀ। ਸੰਨ 1900 ਦੇ ਅਖੀਰ 'ਚ ਬ੍ਰਿਟਿਸ਼ਰਸ ਨੇ ਚਾਹ ਦਾ ਕਲਚਰ ਲਿਆਂਦਾ, ਜੋ ਕਿ ਪਹਿਲਾਂ ਸਿਰਫ ਅਮੀਰਾਂ ਜਾਂ ਸ਼ਹਿਰਾਂ 'ਚ ਹੁੰਦਾ ਸੀ। ਪਰ ਫਿਰ ਸਰਕਾਰ ਨੇ ਇੰਡੀਅਨ ਟੀ ਬੋਰਡ ਬਣਾ ਕੇ ਇਹਨੂੰ ਪ੍ਰਮੋਟ ਕੀਤਾ 1953 'ਚ। ਫਿਰ ਅੱਗੇ ਇੰਸਟੀਟਿਊਸ਼ਨਲਾਈਜ਼ਡ ਪ੍ਰਮੋਸ਼ਨਸ ਹੋਈਆਂ। ਫਿਰ ਸੰਨ 1960 ਤੋਂ 70 ਦੇ ਵਿੱਚ ਵਿੱਚ ਰਾਸ਼ਨ ਦੀਆਂ ਦੁਕਾਨਾਂ ਤੇ ਚੀਨੀ ਸਸਤੀ ਹੋ ਗਈ, ਤਾਂ ਹੀ ਚਾਹ ਦਾ ਕਲਚਰ ਮਾਸ ਲੈਵਲ ਤੇ ਫੈਲ ਗਿਆ। ਸਵੇਰੇ, ਦੁਪਹਿਰੇ, ਸ਼ਾਮੀ ਚਾਹ ਹੀ ਚਾਹ। ਪਰ ਮਸਲਾ ਕੀ ਆ? ਟ੍ਰੈਡੀਸ਼ਨਲ ਪੀਣ ਵਾਲੇ ਪਦਾਰਥ ਪੰਜਾਬ ਦੇ ਖਤਮ ਹੋ ਗਏ। ਹਰ ਚੌਥੇ ਘੰਟੇ 'ਚ ਚੀਨੀ ਵਾਲੀ ਚਾਹ, ਦਿਨ 'ਚ 4 ਤੋਂ 5 ਕੱਪ, ਮਤਲਬ 10 ਚਮਚੇ ਚੀਨੀ ਦੇ। ਅੱਜ ਰਿਜ਼ਲਟ 'ਚ ਪੰਜਾਬ 'ਚ ਡਾਇਬੀਟੀਜ਼ ਦੇ ਰੇਟ ਵਧੇ ਤੇ BP, heart disease ਤੇ ਓਬੇਸਿਟੀ, ਇਹ ਸਭ ਵੀ ਵਧ ਗਏ। ਇਹ ਸਿਰਫ ਇੱਕ ਚਾਹ ਦਾ ਮਸਲਾ ਨਹੀਂ, ਇਹ ਕਲਚਰਲ ਸ਼ਿਫਟ ਦਾ ਸਾਈਡ ਇਫੈਕਟ ਆ। ਪੁਰਾਣੇ ਹੈਲਦੀ ਡਰਿੰਕਸ ਜੋ ਕਿ ਫਰਮੈਂਟਡ ਸੀਗੇ, ਉਹਨਾਂ ਨੂੰ ਗਲਤ ਦੱਸਿਆ ਗਿਆ ਤੇ ਚਾਹ ਨੂੰ ਮਾਡਰਨ ਬਣਾ ਕੇ ਪੇਸ਼ ਕੀਤਾ ਗਿਆ। ਇਹ ਹੈਲਥ ਦਾ ਮਸਲਾ ਨਹੀਂ, ਇਹ ਇੱਕ ਆਦਤ ਦਾ ਨੁਕਸਾਨ ਆ ਤੇ ਵਪਾਰੀ ਲੋਕਾਂ ਦੀ ਨੀਤੀ ਚੋਂ ਨਿਕਲਿਆ ਹੋਇਆ। ਕਮੈਂਟ 'ਚ ਜਰੂਰ ਦੱਸਿਓ ਵੀ ਤੁਹਾਡੀ ਫੈਮਿਲੀ 'ਚ ਦਿਨ 'ਚ ਕਿੰਨੀ ਵਾਰ ਚਾਹ ਬਣਦੀ ਆ। This is SUKHSINGHFITNESSCLUB ਜੀ ਦਾ GBS survivor. ਜਾਂਦੇ ਜਾਂਦੇ ਫੋਲੋ ਜਰੂਰ ਕਰ ਦਿਓ।